ਤੋਂ ਆਪਾਂ ਆਏ ਆਪਣੇ ਪਿੰਡ, ਆਪਣੇ ਯਾਰ ਦੋਸਤ ਕੋਲੇ ਆਏ ਆ। ਇਹਦੇ ਕੋਲੇ ਜਗ੍ਹਾ 4 ਮਰਲੇ ਜਗ੍ਹਾ ਹੈਗੀ ਇੱਥੇ, ਤੇ ਇਹ 4 ਮਰਲੇ ਦੇ ਵਿੱਚ ਬਾਈ ਨੇ ਬਹੁਤ ਸਬਜ਼ੀ ਲਾਈ ਹੋਈ ਆ। ਤੇ ਇੱਧਰ ਦੇਖੋ, ਆਹ ਬਾਈ ਨੇ ਲਾਏ ਹੋਏ ਨੇ ਜਾਣੀ ਕਿ ਝਾੜ ਕਰੇਲੇ ਲਾਏ ਹੋਏ ਨੇਗੇ। ਇਹ ਸਾਰੇ ਝਾੜ ਕਰੇਲੇ ਲੱਗੇ ਹੋਏ ਨੇ ਤੇ ਬਹੁਤ ਲੱਗਦੇ ਹੈਗੇ, ਕਿੰਨੇ ਮਰਜ਼ੀ ਤੋੜੀ ਜਾਣ। ਤੇ ਇੱਧਰ ਬਾਈ ਨੇ ਆਹ ਜਾਣੀ ਕਿ ਮੂੰਗਫਲੀ ਲਾਈ ਹੋਈ ਹੈਗੀ, ਮੂੰਗਫਲੀ ਦੀਆਂ ਬੱਲਾਂ ਨੇਗੀਆਂ। ਤੇ ਆਹ ਜਾਣੀ ਕਿ ਬਾਈ ਨੇ ਲਾਏ ਹੋਏ ਨੇ ਗੰਨੇ ਲਾਏ ਹੋਏ ਨੇਗੇ, ਇਹ ਗੰਨੇ ਲਾਏ ਹੋਏ ਨੇਗੇ। ਤੇ ਜਾਣੀ ਕਿ ਆਹ ਜਿਹੜੀ ਆਹ ਚੀਜ਼ ਹੈਗੀ, ਇਹ ਬਾਈ ਨੇ ਲਾਈਆਂ ਹੋਈਆਂ ਨੇ ਗਮਾਰੇ ਦੀਆਂ ਫਲੀਆਂ, ਤੇ ਫਲੀਆਂ ਬਹੁਤ ਲੱਗਦੀਆਂ। ਤੇ ਆਪਾਂ ਤੁਹਾਨੂੰ ਹੋਰ ਵੀ ਆਈਟਮ ਦਿਖਾਉਣੀ ਹੈਗੇ। ਤੇ ਜਾਣੀ ਕਿ ਆਹ ਲਾਈ ਹੋਈ ਆ ਬਾਈ ਨੇ ਹਲਦੀ ਲਾਈ ਹੋਈ ਹੈਗੀ। ਹਲਦੀ ਵੀ ਐਂ ਥੋੜ੍ਹੀ ਹੈ ਵੀ ਮੰਨ ਲਾ ਵੀ ਆਪਦੀ ਤਾਜ਼ੀ ਪਿਹਾ ਕੇ ਲਿਆਉਣਗੇ, ਦੁਬਾਰੇ ਪਿਸਾ ਕੇ ਲਿਆਉਣਗੇ। ਤੇ ਆਪਾਂ ਅੱਗੇ ਹੋਰ ਚੱਲਦੇ ਦੇਖਦੇ ਹਾਂ ਹੋਰ ਕੀ ਕੀ ਲਾਇਆ ਹੋਇਆ ਬਾਈ ਨੇ। ਆਹ ਜਾਣੀ ਕਿ ਬਾਈ ਦੇ ਹੋ ਗਿਆ ਹਰੀਆਂ ਮਿਰਚਾਂ ਹੋ ਗਈਆਂ। ਹਰੀਆਂ ਮਿਰਚਾਂ ਦੇ ਬੂਟੇ ਘੱਟ ਤੋਂ ਘੱਟ 5-7 ਬੂਟੇ ਨੇਗੇ, ਵੀ ਐਂ ਨਹੀਂ ਵੀ ਆਪਾਂ ਨੂੰ ਮੰਨ ਲਾ ਵੀ ਮੁੱਲ ਲੈ ਕੇ ਆਉਣ ਦੀ ਲੋੜ ਪਊਗੀ। ਤੇ ਹਰੀਆਂ ਮਿਰਚਾਂ ਬਹੁਤ ਜ਼ਿਆਦਾ ਲੱਗਦੀਆਂ ਨੇਗੀਆਂ। ਤੇ ਕੱਦੂਆਂ ਦੀਆਂ ਬੱਲਾਂ ਬਹੁਤ ਨੇਗੀਆਂ। ਕੱਦੂ ਦਾ ਰੇਟ ਜਾਣੀ ਆਪਾਂ ਅੱਜ ਦਾ ਮੰਨੀਏ 50-60 ਰੁਪਏ ਕੱਦੂ ਦਾ ਰੇਟ ਅੱਜ। ਤੇ ਜੇ ਆਪਣੇ ਕੋਲ ਜਗ੍ਹਾ 5-4 ਮਰਲੇ ਫਾਲਤੂ ਹੈਗੀ ਹੈ ਤਾਂ ਉਹਦੇ 'ਚ ਲਾਉਣੀ ਜ਼ਰੂਰੀ ਹੈਗੀ। ਤੇ ਆਪਾਂ ਅੱਗੇ ਹੋਰ ਵੀ ਤੁਹਾਨੂੰ ਦੇਖਦੇ ਹੈਗੇ। ਤੇ ਆਹ ਦੇਖੋ, ਆਹ ਬਾਈ ਨੇ ਲਾਇਆ ਹੋਇਆ ਹੈਗਾ ਅਮਰੂਦਾਂ ਦਾ ਬੂਟਾ। ਆਹ ਅਮਰੂਦਾਂ ਦਾ ਬੂਟਾ ਲਾਇਆ ਹੋਇਆ ਹੈਗਾ ਤੇ ਬਹੁਤ ਮਿਹਨਤ ਬਹੁਤ ਕਰਦਾ ਕਰ ਬਾਈ, ਸਪਰੇਅ ਸਪਰੂ ਦੀ ਜਾਂ ਕੋਈ ਹੋਰ ਗੌਰ ਬਹੁਤ ਕਰਦਾ ਹੈਗਾ। ਤੇ ਇੱਕ ਆਹ ਜਿਹੜਾ ਅੱਗੇ ਆ ਗਿਆ, ਇਹ ਵੀ ਅਮਰੂਦਾਂ ਦਾ ਬੂਟਾ ਹੈਗਾ। ਜਿਹੜਾ ਇਹ ਆ ਗਿਆ, ਇਹ ਅਮਰੂਦਾਂ ਦਾ ਬੂਟਾ ਹੈਗਾ। ਤੇ ਜਿਹੜਾ ਆਹ ਆ ਗਿਆ, ਇਹ ਆਪਣੇ ਆਹ ਆ ਗਿਆ, ਆਹ ਪਪੀਤੇ ਦਾ ਬੂਟਾ ਆ ਗਿਆ। ਇਹ ਪਪੀਤਾ ਆ ਗਿਆ, ਉਹ ਗਲਗਲਾਂ ਦਾ ਬੂਟਾ ਆ ਗਿਆ,
ਪਪੀਤੇ ਦਾ ਨਹੀਂ,
ਉਹ ਗਲਗਲਾਂ ਦਾ ਆ ਗਿਆ। ਤੇ ਆਪਾਂ ਹੋਰ ਵੀ ਜਿਹੜੀ ਆਹ ਇੱਧਰ ਸੀਗੀਆਂ, ਇਹ ਭਿੰਡੀਆਂ ਲੱਗੀਆਂ ਸੀ, ਸਾਰੀਆਂ ਭਿੰਡੀਆਂ ਲੱਗੀਆਂ ਹੋਈਆਂ ਸੀਗੀਆਂ।
ਉਹ ਚਾਚੇ
ਤੇ ਜਿਹੜਾ ਆਹ ਬੂਟਾ ਆ ਗਿਆ ਇੱਕ, ਇਹ ਚੀਕੂ ਦਾ ਬੂਟਾ ਆ ਗਿਆ ਬਈ। ਕਿਸੇ ਦਿਨ ਮੰਨ ਲੈ ਇਹਦੇ ਵੀ ਲੱਗਣ ਲੱਗ ਜਾਣਗੇ, 2 ਕੁ ਸਾਲਾਂ ਤੱਕ, ਸਾਲ ਤੱਕ ਚੀਕੂ ਲੱਗਣ ਲੱਗ ਜਾਣਗੇ। ਤੇ ਆਜੋ ਆਪਾਂ ਇੱਧਰ ਬਹੁਤ ਲੱਗੀ ਉਹ ਵੀ ਦਿਖਾਉਣੇ ਇੱਕ ਵਾਰੀ ਤੁਹਾਨੂੰ, ਆਜੋ ਤੇ ਦੇਖਦੇ ਹਾਂ ਆਪਾਂ ਕੀ ਕੁਛ ਹੋਰ ਲਾਇਆ ਹੋਇਆ ਬਾਈ ਨੇ। ਤੇ ਜਿਹੜਾ ਆਹ ਬੂਟਾ ਲਾਇਆ ਹੋਇਆ ਬਾਈ ਨੇ, ਇਹ ਆੜੂਆਂ ਦਾ, ਆੜੂਆਂ ਦਾ ਨਾ ਬਈ ਇਹ?
ਹੂੰ।
ਹਾਂ, ਇਹ ਬੂਟਾ ਆੜੂਆਂ ਦਾ ਲਾਇਆ ਹੋਇਆ ਹੈਗਾ। ਤੇ ਆਹ ਦੇਖੋ ਬਈ, ਜਿਹੜੀ ਆਹ ਬੱਲਾਂ ਲੱਗੀਆਂ ਨਾ, ਕੱਦੂਆਂ ਦੀਆਂ ਬੱਲਾਂ ਨੇਗੀਆਂ। ਤੇ ਕੱਦੂ ਇਹ ਤੇ ਇੰਨੇ ਲੱਗਦੇ ਨਾ, ਜਿੰਨੇ ਵੀ ਕਹਦੇ ਕਿੰਨੇ ਮਰਜ਼ੀ ਤੋੜੀ ਜਾਣ। ਜਿਹੜੇ ਸਾਡੇ ਆਂਢੀ ਗੁਆਂਢੀ ਹੈਗੇ, ਉਹ ਵੀ ਤੋੜ ਕੇ ਲੈ ਜਾਂਦੇ ਨੇਗੇ। ਮੇਰੀ ਤਾਂ ਬਾਈ ਬਣ ਕੇ ਹੱਥ ਬੰਨ੍ਹ ਕੇ ਇਹੀ ਬੇਨਤੀ ਜੀ, ਆਪਣੇ ਕੋਲ 5-4 ਮਰਲੇ, 2 ਮਰਲੇ, 4 ਮਰਲੇ ਜਗ੍ਹਾ ਫਾਲਤੂ ਘਰ ਦੇ ਵਿੱਚ ਕਿਤੇ ਹੈਗੀ ਆ, ਜਾਂ ਛੱਤ ਤੇ ਵੀ ਆਪਾਂ ਲਾ ਸਕਦੇ ਹੈਗੇ, ਤੇ ਸਬਜ਼ੀ ਆਪਦੀ ਲਾਓ ਤੇ ਜਮਾਂ ਔਰਗੈਨਿਕ ਸਬਜ਼ੀ ਹੋਊਗੀ, ਨਾਲੇ ਬਿਨਾਂ ਰੇਹ ਸਪਰੇਅ ਤੋਂ ਹੋਊਗੀ। ਤੇ ਜਿਵੇਂ ਆਪਾਂ ਅੱਜ ਦਾ ਰੇਟ ਮੰਨੀਏ ਵੀ ਕੱਦੂਆਂ ਦਾ ਰੇਟ 50-60 ਰੁਪਏ ਕਿੱਲੋ ਰੇਟ ਆ, ਤੇ ਆਪਦੇ ਕੱਦੂ ਲਾਓ। ਤੇ ਬੱਲਾ ਹਰ ਚੀਜ਼ ਦੀ ਸਬਜ਼ੀ ਲਾਉਣੀ ਚਾਹੀਦੀ ਹੈ ਤੇ ਆਪਾਂ ਨੂੰ ਕਿੰਨੀ ਮਰਜ਼ੀ ਖਾਈ ਜਾਈਏ ਤੇ ਆਪਾਂ ਨੂੰ ਮੁੱਕਦੀ ਨਹੀਂ, ਤੇ ਜਿੰਨੀ ਮਰਜ਼ੀ ਸਬਜ਼ੀ ਆਪਾਂ ਤੋੜੀ ਜਾਈਏ, ਆਪਣੇ ਆਂਢੀ ਗੁਆਂਢੀ ਵੀ ਲੈ ਜਾਣਗੇ। ਇੱਧਰ ਜਾਣੀ ਕਿ ਟਮਾਟਰਾਂ ਟਮੂਟਰਾਂ ਦੇ ਬੂਟੇ ਬਹੁਤ ਲੱਗੇ ਹੋਏ ਸੀਗੇ। ਹੋਰ ਮੰਨ ਲਾ ਜਾਣੀ ਕਿ ਹੋਰ ਹੋ ਗਏ ਇੱਧਰ ਬੈਂਗਣੀ ਬੂੰਗਣੀ ਵਗੈਰਾ ਬਹੁਤ ਕੁਛ ਲੱਗਿਆ ਹੋਇਆ ਸੀਗਾ। ਹੁਣ ਪੱਟ ਤਾ, ਦੁਬਾਰੇ ਇੱਧਰ ਹੋਰ ਲਾਉਣੇ ਆ। ਜਿਹੜੀਆਂ ਉੱਧਰ ਬੱਲਾਂ ਸੀਗੀਆਂ ਸਾਰੀਆਂ ਉੱਧਰਲੀ ਸਾਈਡ ਸਾਰੀਆਂ ਕਿਆਰੀਆਂ 'ਚ ਗੰਢੇ ਤੇ ਲਸਣ ਸੀਗੇ, ਉਹ ਪੱਟ ਲਏ, ਬਹੁਤ ਲੱਗੇ ਹੋਏ ਸੀ ਗੰਢੇ ਤੇ ਲਸਣ ਵੀ ਸੀਗੇ।
ਤੇ ਆਪਣੀ ਤਾਂ ਬਾਈ ਬਣ ਕੇ ਇਹੀ ਬੇਨਤੀ ਹੈ, ਜੇ ਆਪਣੇ ਕੋਲ 2-4 ਮਰਲੇ ਜਗ੍ਹਾ ਹੈਗੀ ਆ ਤਾਂ ਆਪਦੇ ਘਰੇ ਤੇ ਆਪਦੀ ਸਬਜ਼ੀ ਆਪ ਤਿਆਰ ਕਰੋ ਤੇ ਲਾਓ, ਤੇ ਨਾਲੇ ਤਾਂ ਮਿਹਨਤ ਹੋ ਜਾਂਦੀ ਬੰਦੇ ਦੀ, ਤੇ ਨਾਲੇ ਲਾਉਣੀ ਜ਼ਰੂਰੀ ਹੈਗੀ। ਆਪਦੀ ਸਬਜ਼ੀ ਆਪ ਤਿਆਰ ਕਰੋ। ਤੇ ਨਹੀਂ ਘਰੇ ਜਗ੍ਹਾ ਹੈਗੀ ਤਾਂ ਛੱਤ ਤੇ ਲਾ ਸਕਦੇ ਆਪਾਂ। ਛੱਤ ਤੇ ਉਹ ਡਰੰਮ ਲਿਆਓ ਵੱਢ ਕੇ, ਵੱਡੇ ਹੁੰਦੇ ਜਿਹੜੇ ਮਿਲ ਜਾਂਦੇ ਨੇਗੇ, ਤੇ ਉਹਦੇ ਤੇ ਉਗਾਓ। ਧੰਨਵਾਦ।
ਗਲਤ ਬੋਲ ਗਿਆ ਸੀ, ਗਲਤ ਬੋਲਦਾ ਸੀ। ਨਾਰੀਅਲ ਤੋੜਤੀ ਆ।